ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੀ ਵੀਡੀਓ ਦਾ ਆਪਣਾ ਮਕਸਦ ਆ ਵੀਰੇ, ਆਪਾਂ ਨੂੰ ਕਾਫੀ ਭਰਾਵਾਂ ਦੇ ਮੈਸੇਜ ਆਏ ਸੀਗੇ ਵੀ ਜਿਹੜਾ ਆਪਾਂ ਬਣਾਇਆ ਹੈਗਾ, ਇਹ ਆਪਾਂ ਵੀਰੇ ਘਰੇ ਹੀ ਬਣਾਇਆ ਹੈਗਾ, ਘਰ ਦੀ ਬੈਕ ਸਾਈਡ। ਵੀ ਆਪਾਂ ਕੇਰਾਂ ਪਹਿਲੀ ਵਾਰ ਜਾਨਵਰ ਰੱਖਿਆ ਹੈਗਾ ਤੇ ਸਟਾਰਟਿੰਗ ਵੀ ਸੋਚਿਆ ਵੀ ਘਰੋਂ ਕਰੀਏ। ਤੇ ਕਈ ਭਰਾਵਾਂ ਦੇ ਫੋਨ ਆਏ ਸੀ ਬਈ ਕਿਵੇਂ ਵੀ ਕੀ ਸਿਸਟਮ ਆ। ਵੈਸੇ ਤਾਂ ਬਈ ਮੈਂ ਵੀਡੀਓ ਇੱਕ ਪਾਈ ਵੀ ਸੀਗੀ, ਬਾਕੀ ਜੇ ਦੁਬਾਰੇ ਤੁਹਾਨੂੰ ਦੱਸ ਦਿੰਦਾ ਵੀਰੇ, ਆਪਾਂ ਇਹ 30 ਫੁੱਟ ਚੌੜਾਈ ਹੈ ਇਹਦੀ ਤੇ 15 ਫੁੱਟ ਲੰਬਾਈ ਆ। ਬਾਕੀ ਆਪਣੇ ਕੋਲ ਤਾਂ ਛਤਾ ਹੈ ਨਹੀਂ ਸੀ ਪਹਿਲਾਂ ਯਾਰ, ਆਪਾਂ ਤਾਂ ਤਾਂ ਪੈਸਾ ਲਾਇਆ ਬਾਈ। ਜੇ ਕਿਸੇ ਭਰਾ ਕੋਲੇ ਕੋਈ ਮਾੜਾ ਮੋਟਾ ਛਤਾ ਹੈਗਾ ਗਾ ਤਾਂ ਬਾਈ ਬਾਹਲਾ ਪੈਸਾ ਲਾਉਣ ਦੀ ਕੋਈ ਫਾਇਦਾ ਨਹੀਂ, ਓਨੇ ਦਾ ਜਾਨਵਰ ਪਾਲੋ, ਕਿਉਂਕਿ ਇਹਨੇ ਤਾਂ ਕਮਾਈ ਦੇਣੀ ਨਹੀਂ। ਜਿਵੇਂ ਜਿਵੇਂ ਬੰਦੇ ਨੂੰ ਐਂ ਲੱਗਦਾ ਵੀ ਸੈੱਟ ਆ ਕੰਮ, ਉਵੇਂ ਉਵੇਂ ਬੰਦਾ ਉਹ ਕਰ ਸਕਦਾ। ਪਹਿਲਾਂ ਆਪਣੇ ਇੱਧਰਲੇ ਪਾਸੇ ਸੀ ਜਾਨਵਰ, ਉਹ ਜਾਨਵਰ ਆਪਾਂ ਉੱਧਰ ਸ਼ਿਫਟ ਕਰਤੇ, ਕਿਉਂਕਿ ਇੱਧਰ ਨਾ ਮਿੱਟੀ ਆਪਾਂ ਗਲਤ ਸੱਟ ਬੈਠੇ ਸੀਗੇ ਥੱਲੇ। ਤੇ ਉਹ ਸਾਰੀ ਮਿੱਟੀ ਆਪਾਂ ਪੱਟੀ ਪਈ ਆ। ਆਹ ਦੇਖੋ, ਆਹ ਸਾਰੀ ਇੱਧਰ ਕੀ ਕਰਨਾ ਹੁਣ, ਚੱਲ ਪਰੇ। ਆਹ ਸਾਰੀ ਮਿੱਟੀ ਆਪਾਂ ਪੱਟੀ ਪਈ ਆ। ਇਹ ਲਾਲ ਲਾਲ ਜਿਹੀ ਮਿੱਟੀ ਸੱਟ ਬੈਠੇ ਉੱਤੇ। ਕੁਛ ਸਿਆਲਾਂ 'ਚ ਮੀਂਹ ਮੂੰਹ ਬਾਹਲੇ ਆਏ ਆ ਤੇ ਉਹ ਮੀਂਹਾਂ ਕਰਕੇ ਜਦੋਂ ਜਾਨਵਰ ਆਪਾਂ ਬਾਹਰ ਨਹੀਂ ਕੱਢਦੇ ਵੀ ਉਦੋਂ ਉਹ ਹੋ ਗਿਆ ਸੀਗਾ। ਆਹ ਵਧੀਆ ਆਪਾਂ ਖੁਰਚ ਕੇ ਤੇ ਬਸ ਇੱਕ 2-4 ਦਿਨ ਤੱਕ ਬੰਦਾ ਲਿਆ ਕੇ ਤੇ ਆਹ ਆਪਾਂ ਸਾਰਾ ਸਫਾਈ ਸਫੂਈ ਕਰਾਂਗੇ। ਤੇ ਉਧਰ ਆਪਣੇ ਕੱਕਾ ਰੇਤਾ ਸਿੱਟਿਆ ਵਾ ਥੱਲੇ, ਉਧਰ ਹਾਲੇ ਆਪਣਾ ਕੁਛ ਹੱਦ ਤੱਕ ਠੀਕ ਆ। ਤੇ ਵੀਰੇ ਆਪਾਂ ਤੁਹਾਨੂੰ ਦੱਸਿਆ ਹੀ ਆ ਵੀ 15 ਫੁੱਟ ਆਪਣੀ ਇੱਧਰੋਂ ਆ ਲੰਬਾਈ ਆ ਤੇ 30 ਫੁੱਟ ਆਪਣੀ ਚੌੜਾਈ ਆ। ਤੇ ਆਹ ਦੋ ਆਪਾਂ ਪਾਰਟ ਬਣਾਏ ਵੇ ਆ। ਇਹ ਪਾਰਟ ਦੇ ਬਈ ਜੇ ਦੋ ਆਪਾਂ ਪਾਰਟੀਸ਼ਨ ਬਣਾਵਾਂਗੇ, ਇਹਨਾਂ ਦੇ ਫਾਇਦੇ ਹੀ ਫਾਇਦੇ ਆ, ਨੁਕਸਾਨ ਕੋਈ ਨਹੀਂ। ਮੈਂ ਤਾਂ ਵੈਸੇ ਹੀ ਬਣਾਇਆ ਸੀਗਾ, ਪਰ ਜਦੋਂ ਬੰਦਾ ਕੰਮ ਕਰਦਾ ਉਦੋਂ ਬੰਦੇ ਨੂੰ ਬਾਅਦ 'ਚ ਪਤਾ ਲੱਗਦਾ। ਮੈਂ ਤਾਂ ਵੀ ਮੰਨ ਲਓ ਵੀ ਦੋ ਹਿੱਸਿਆਂ 'ਚ ਵੰਡਤਾ ਇਹਨੂੰ, ਪਰ ਜਦੋਂ ਮੈਂ ਜਾਨਵਰ ਪਾਇਆ, ਜਿਵੇਂ ਮੰਨ ਲਓ ਕਈ ਵਾਰ ਵਾਇਰਸ ਆ ਗਿਆ ਕੋਈ, ਮੇਰੇ CRD ਆ ਗਈ ਸੀ, ਤੁਹਾਨੂੰ ਵੀ ਵੀਡੀਓ ਪਾਈ ਵੀ ਆ, ਤੁਹਾਨੂੰ ਦੱਸਿਆ ਵੀ ਆ। ਉਦੋਂ ਕਈ ਵਾਰੀ ਜਾਨਵਰ ਆਪਾਂ ਨੂੰ ਅੱਡ ਸ਼ਿਫਟ ਕਰਨਾ ਪੈ ਜੇ, ਵੀ ਆਪਣੇ ਕੋਲ ਜਗ੍ਹਾ ਹੁੰਦੀ ਹੈ ਵੀ ਹਾਂ ਆਪਾਂ ਇੱਧਰ ਕੱਢ ਸਕਦੇ ਹਾਂ। ਜੇ ਆਪਣੇ ਕੋਲ ਇੱਕ ਹੀ ਆ, ਉਹਦੇ 'ਚ ਵੀ ਦਿੱਕਤ ਆਉਂਦੀ ਆ। ਬਾਕੀ ਯਾਰ ਵੀ ਜੇ ਦੋ ਆ, ਹੁਣ ਮੰਨ ਲਓ ਵੀ ਕਈ ਬੰਦੇ ਜਾਨਵਰ ਨਹੀਂ ਵੀ ਮੰਨ ਲਓ ਬੱਚਾ ਨਹੀਂ ਪਾਉਂਦੇ, ਵੀ ਮੁਰਗੀ ਲਿਆਉਂਦੇ ਆ ਵੱਡੀ ਵੱਡੀ ਮੁਰਗੀ ਦਾ ਬਈ ਆਪਾਂ ਲੈ ਤਾਂ ਆਉਂਦੇ ਹਾਂ, ਕਈ ਵਾਰੀ ਨਹੀਂ ਪਤਾ ਲੱਗਦਾ ਨਵੇਂ ਬੰਦੇ ਨੂੰ, ਕਈ ਵਾਰੀ ਕੋਈ ਬਿਮਾਰ ਹੁੰਦੀ ਆ। ਵੀ ਆਪਣਾ ਤਾਂ ਬਈ ਆਪਾਂ ਤਾਂ ਉਸੂਲ ਹੀ ਬਣਾ, ਰੂਲ ਹੀ ਬਣਾ ਲਿਆ ਇੱਕ ਬਸ, ਵੀ ਜਦੋਂ ਵੀ ਕੋਈ ਨਵਾਂ ਜਾਨਵਰ ਲਿਆਉਣਾ, ਪਹਿਲਾਂ 10 ਦਿਨ ਇੱਧਰ ਰੱਖਣਾ ਪਾਸੇ, ਵੀ 10 ਦਿਨ ਉਹਨਾਂ ਨੂੰ ਵੇਖੋ ਵੀ ਕੋਈ ਬਿਮਾਰੀ ਤਾਂ ਨਹੀਂ। ਨਹੀਂ ਤਾਂ ਜੇ ਆਪਾਂ ਸਾਰਿਆਂ ਦੇ ਜਾਨਵਰਾਂ ਦੇ ਵਿੱਚ ਲਿਆ ਕੇ ਛੱਡ ਦਾਂਗੇ, ਉਹਦੇ ਨਾਲ ਦੂਜਿਆਂ ਨੂੰ ਵੀ ਹੋ ਜਾਣੀ ਆ।
ਆਪਾਂ ਜਦੋਂ ਵੀ ਪਿਛਲੀ ਵਾਰ ਆਪਾਂ ਪਹਿਲੀ ਵਾਰੀ ਆਪਾਂ ਮੁਰਗੀ ਲਿਆਂਦੀ ਸੀ, ਬੱਚਾ ਨਹੀਂ ਪਾਇਆ, ਇੱਥੇ ਆਪਾਂ ਬੱਚਾ ਪਾਵਾਂਗੇ। ਉਦੋਂ ਆਪਾਂ ਵੀ ਮੰਨ ਲਓ ਵੀ ਕੁਛ ਮੁਰਗੀ ਆਪਾਂ ਇੱਕ ਬੰਦੇ ਤੋਂ ਲਈਆਂ ਸੀਗੀਆਂ, ਉਹ ਆਪਣੀਆਂ ਅਲੱਗ ਸੀ। ਕੁਛ ਮੁਰਗੀਆਂ ਮੈਂ ਬਾਅਦ ਚ ਲੈ ਕੇ ਆਇਆ ਸੀਗਾ, ਉਹ ਮੁਰਗੀਆਂ ਆਪਾਂ ਥੋੜ੍ਹੇ ਦਿਨ ਅਲੱਗ ਰੱਖੀਆਂ, ਨਾਲੇ ਤਾਂ ਉਹਨਾਂ ਦਾ ਪਤਾ ਲੱਗ ਜਾਂਦਾ ਆਪਾਂ ਨੂੰ ਵੀ ਜਦੋਂ ਹੁਣ ਬੰਦਾ ਆਪਾਂ ਨੂੰ ਐਗ ਪ੍ਰੋਡਕਸ਼ਨ 'ਤੇ ਕਹਿ ਕੇ ਦਿੰਦਾ ਵੀ ਹਾਂ ਵੀ ਇਹ ਐਗ ਦਿੰਦੀ ਹੈ, ਨਾਲੇ ਤਾਂ ਉਹਦਾ ਪਤਾ ਲੱਗ ਜਾਂਦਾ ਵੀਰੇ ਆਪਾਂ ਵੀ ਪਾਸੇ ਰੱਖੀਏ 10 ਦਿਨ ਵੀ ਕਿੰਨੀ ਮੁਰਗੀ ਕਿਵੇਂ ਹੈ, ਕੀ ਹਿਸਾਬ ਕਿਤਾਬ ਆ। ਨਾਲੇ ਮਾੜਾ ਮੋਟਾ ਕੋਈ ਜੇ ਦਵਾਈ ਕੱਪਾ ਦੇਣਾ ਵੀ ਪਾਸੇ ਉਹਨੂੰ ਅਲੱਗ ਦਿੱਤਾ ਜਾਂਦਾ। ਮੇਰੇ ਨਾਲ ਹੋਈ ਹੈ ਵੀਰੇ, ਮੈਂ ਜਦੋਂ ਜਾਨਵਰ ਲਿਆਂਦਾ ਸੀਗਾ, ਤਿੰਨ ਮੁਰਗੀਆਂ ਲਿਆਂਦੀਆਂ ਸੀ ਲਾਸਟ 'ਤੇ। ਤਿੰਨ ਮੁਰਗੀਆਂ ਨੇ ਬਈ, ਤਿੰਨ ਮੁਰਗੀਆਂ ਜਦੋਂ ਤਾੜਤੀਆਂ ਲਿਆ ਕੇ ਦੂਜੀ 'ਚ, ਤਿੰਨਾਂ ਨੇ ਦੂਜਿਆਂ ਨੂੰ ਵੀ CRD ਕਰਤੀ ਸੀ। ਤਾਂ ਉਦੋਂ ਆਪਾਂ ਨੂੰ ਬਸ ਮਿੱਥ ਹੀ ਲਿਆ ਵੀ ਆਪਾਂ ਵੀ ਚਲੋ ਉੱਧਰ, ਆਪਾਂ ਉਦੋਂ ਮਿੱਥ ਲਿਆ ਸੀਗਾ ਬਈ ਆਪਾਂ ਕੋਈ ਜਾਨਵਰ ਲਿਆ ਕੇ ਵਿੱਚ ਨਹੀਂ ਛੱਡਣਾ। ਤਿੰਨ ਮੁਰਗੀਆਂ ਲਿਆਉਣ ਕਰਕੇ ਕੰਮ ਸਾਰਾ ਖਰਾਬ ਹੋ ਗਿਆ ਸੀ ਬਈ। ਬਾਕੀ ਚਲੋ ਹਰੇਕ ਬੰਦੇ ਦੇ ਅਲੱਗ-ਅਲੱਗ ਹੁੰਦੀ ਆ, ਆਪਾਂ ਤਾਂ ਤੁਹਾਨੂੰ ਆਪਦਾ ਐਕਸਪੀਰੀਅੰਸ ਦੱਸ ਦਿਆਂਗੇ ਵੀ ਕਿਵੇਂ ਆਪਾਂ ਵੀ ਉਹ ਕੀਤਾ ਤੇ ਕਿਵੇਂ ਜਿਹੜੀ ਚੀਜ਼ ਆਪਾਂ ਨੂੰ ਹੋਈ ਆਪਾਂ ਉਹ ਚੀਜ਼ ਤੁਹਾਨੂੰ ਦੱਸਦੇ ਹਾਂ। ਵੀ ਕੋਸ਼ਿਸ਼ ਕਰੋ ਬਈ ਜੇ ਮੇਰੇ ਨਾਲ ਵੱਧ ਜਗ੍ਹਾ ਕਿਸੇ ਕੋਲੇ ਵੀ ਇਹਦੇ ਤਿੰਨ ਪਾਰਟ ਬਣਾ ਲਓ, ਨਹੀਂ ਤਾਂ ਦੋ ਤਾਂ ਵੀਰੇ ਚਾਹੀਦੇ ਚਾਹੀਦੇ ਆ। ਬਾਕੀ ਜੇ ਕਿਸੇ ਭਰਾ ਨੂੰ ਹੋਰ ਕੋਈ ਜਾਣਕਾਰੀ ਚਾਹੀਦੀ ਹੋਈ, ਜਿੰਨੇ ਜੋਗੇ ਆਪਾਂ ਹੈਗੇ ਆ, ਕਿਉਂਕਿ ਆਪਾਂ ਬਈ ਐਂ ਤਾਂ ਕਹਿੰਦੇ ਨਹੀਂ ਵੀ ਆਪਾਂ ਵੀ ਬਹੁਤ ਉਹ ਆ, ਕਿਉਂਕਿ ਆਪਾਂ ਵੀ ਜਦੋਂ ਕੰਮ ਸ਼ੁਰੂ ਕੀਤਾ ਆਪਾਂ ਨੂੰ ਉਦੋਂ ਹੀ ਉਹ ਹੋਇਆ, ਐਕਸਪੀਰੀਅੰਸ ਬੰਦੇ ਨੂੰ ਉਦੋਂ ਹੀ ਆਉਂਦਾ। ਜਿੰਨਾ ਚਿਰ ਆਪਾਂ ਬੰਦਾ ਕੰਮ ਨਹੀਂ ਸ਼ੁਰੂ ਕਰਦਾ, ਓਨਾ ਚਿਰ ਕੋਈ ਐਕਸਪੀਰੀਅੰਸ ਨਹੀਂ ਆਉਂਦਾ। ਮੈਨੂੰ ਪਤਾ ਹੀ ਨਹੀਂ ਸੀ ਵੀ ਇਹਨਾਂ ਮੁਰਗੀ ਨੂੰ ਵੀ ਬਿਮਾਰੀ ਪੈਂਦੀ ਹੈ, ਕਿਉਂ ਆਪਾਂ ਪਹਿਲਾਂ ਘਰੇ ਰੱਖਦੇ ਹੁੰਦੇ ਆ ਯਾਰ ਚਾਰ ਪੰਜ ਮੁਰਗੀਆਂ ਆਂਡਿਆਂ ਵਾਸਤੇ, ਉਦੋਂ ਕਿਹੜੇ ਬਿਮਾਰੀ ਆਉਂਦੇ ਉਹਨਾਂ ਨੂੰ। ਇਹ ਤਾਂ ਜਦੋਂ ਆਪਾਂ ਜਾਨਵਰ ਪਾਉਣੇ ਉਦੋਂ ਪਤਾ ਲੱਗਦਾ। ਬਾਕੀ ਆਪਾਂ ਵੀ ਡਿਸਕ੍ਰਿਪਸ਼ਨ 'ਚ ਆਪਣਾ ਨੰਬਰ ਦੇ ਦਾਂਗੇ, ਜਿੰਨੇ ਜੋਗੇ ਹੈਗੇ ਆ ਭਰਾ। ਕੋਈ ਅਣਜਾਣ ਬੰਦਾ ਜਾਂ ਕੋਈ ਪਹਿਲੀ ਵਾਰ ਕੰਮ ਸ਼ੁਰੂ ਕਰਦਾ ਤਾਂ ਆਪਣੇ ਨਾਲ ਬਈ ਸੰਪਰਕ ਕਰ ਸਕਦਾ, ਵੀ ਜਿੰਨੇ ਜੋਗੇ ਹੈਗੇ ਆਪਾਂ ਉਨੀ ਕੁ ਬੰਦੇ ਨੂੰ ਅਕਲ ਦੇਵਾਂਗੇ। ਬਾਕੀ ਹੁਣ ਚੂਚਿਆਂ ਦੀ ਤਿਆਰੀ ਆ, ਸਾਰੇ ਵੀ ਬੱਚਾ ਸਾਰੇ ਬੱਚਾ ਪਾਉਣ ਵੀ ਪਾਈ ਜਾਂਦੇ ਆ। ਕੁਛ ਕੁ ਨੇ ਤਾਂ ਪਾ ਲਿਆ ਯਾਰ, ਵੀ ਕੁਛ ਕੁ ਵੀ ਮੰਨ ਲਓ ਮਾਰਚ 'ਚ, ਅਪ੍ਰੈਲ 'ਚ। ਜੇ ਤਾਂ ਬੱਚਾ ਇੱਕ ਦਿਨ ਦਾ ਪਾਉਣਾ ਫਿਰ ਤਾਂ ਮਾਰਚ ਦੇ ਐਂਡ 'ਚ ਪਾ ਲਓ, ਤੇ ਜੇ ਬੱਚਾ ਬਈ ਘੱਟੋ ਘੱਟ ਆਪਾਂ 15-20 ਦਿਨਾਂ ਦਾ ਪਾਉਣਾ, ਫਿਰ ਉਸ ਹਿਸਾਬ ਨਾਲ ਬਸ ਵੀ ਓਨਾ ਕੁ ਗਾਂਹ ਕਰ ਲਓ ਓਨੇ ਦਿਨ।
ਤੇ ਜਿਹੜਾ ਬੰਦਾ ਪਹਿਲੀ ਵਾਰ ਕੰਮ ਸ਼ੁਰੂ ਕਰਦਾ, ਕੋਸ਼ਿਸ਼ ਕਰੋ ਵੀ ਇੱਕ ਦਿਨ ਦਾ ਬੱਚਾ ਨਾ ਲਿਆਓ, ਕਿਉਂਕਿ ਪਹਿਲੇ 7 ਦਿਨ ਪਾਲਣਾ ਬਹੁਤ ਔਖਾ। ਬਾਕੀ ਓਕੇ ਵੀਰੇ, ਧੰਨਵਾਦ ਜਿਹੜੇ ਭਰਾਵਾਂ ਨੇ ਆਪਣੀ ਵੀਡੀਓ ਵੇਖੀ ਆ। ਤੇ ਕੋਈ ਬਾਈ ਹੋਰ ਕਿਸੇ ਨੇ ਭਰਾ ਨੇ ਕੋਈ ਜਾਣਕਾਰੀ ਲੈਣੀ ਹੋਵੇ, ਸੰਪਰਕ ਕਰ ਲਿਓ। ਇਸ ਵਾਰ ਆਪਾਂ ਬਸ ਆਪਣੇ ਕੋਲੇ ਬਰੀਡ ਆਪਣੇ ਕੋਲ ਦੋ ਭਾਂਤੀ ਆ, ਤਾਂ ਹੀ ਆਪਾਂ ਐਤਕੀਂ ਚੂਚੇ ਵਾਲਾ ਕੰਮ ਕਰਿਆ ਹੀ ਨਹੀਂ ਯਾਰ। ਕਿਉਂ ਆਪਾਂ ਐਵੇਂ ਅਗਲੇ ਨੂੰ ਕਿਉਂ ਮਾੜੀ ਚੀਜ਼ ਦਈਏ? ਗਾਹਾਂ ਨੂੰ ਜੇ ਆਪਾਂ ਨੂੰ ਐਤਕੀਂ ਚੂਚਾ ਵਧੀਆ ਚੰਗੀ ਕਿਸਮ ਦਾ ਮਿਲ ਗਿਆ, ਵਧੀਆ ਪਿਓਰ ਬਰੀਡ ਮਿਲ ਗਈ, ਤਾਂ ਆਪਾਂ ਅਗਲੀ ਵਾਰ ਕੋਸ਼ਿਸ਼ ਕਰਾਂਗੇ ਆਪਾਂ ਵੀ ਬੱਚੇ ਵੀ ਆਪ ਕਢਾਇਆ ਕਰਾਂਗੇ। ਓਕੇ ਵੀਰੇ, ਧੰਨਵਾਦ ਵੀਡੀਓ ਵੇਖਣ ਲਈ। ਤੇ ਆਪਣਾ ਸਾਰੇ ਭਰਾਵਾਂ ਨੂੰ ਬੇਨਤੀ ਹੈ ਤੇ ਆਪਣਾ ਵੀ ਚੈਨਲ ਵੀ ਸਬਸਕ੍ਰਾਈਬ ਕਰ ਲਓ, ਤੇ ਇੰਸਟਾਗ੍ਰਾਮ ਤੇ ਆਪਣੀ ਆਈਡੀ ਵੀ ਆ। ਤੇ ਬਾਕੀ ਵੀਰੇ ਆਪਾਂ ਨੰਬਰ ਤੁਹਾਨੂੰ ਥੱਲੇ ਡਿਸਕ੍ਰਿਪਸ਼ਨ 'ਚ ਪਾ ਦਾਂਗੇ। ਜੇ ਕਿਸੇ ਭਰਾ ਨੂੰ ਕੋਈ ਵੀ ਜਾਣਕਾਰੀ ਚਾਹੀਦੀ ਆ ਕੋਈ ਵੀ, ਤਾਂ ਆਪਣੇ ਨਾਲ ਸੰਪਰਕ ਕਰੋ ਬਈ। ਧੰਨਵਾਦ ਵੀਰੇ।